ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਦੌਲਤ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। ਬਾਈ ਕੋਲੇ ਤਿੰਨ ਗਾਵਾਂ ਨੇ, ਤਿੰਨੇ ਹੀ ਬਾਈ ਤਾਜ਼ੀਆਂ ਸੂਈਆਂ ਤੇ ਮੁੱਲ ਆ ਬਾਈ ਕਹਿੰਦਾ ਜਮਾ ਜਾਇਜ਼ ਹੋਣਗੇ, ਹੈਰਾਨ ਕਰਨ ਵਾਲੇ ਮੁੱਲ ਹੋਣਗੇ, ਜਮਾ ਖਿੱਚ ਕੇ ਮੁੱਲ ਰੱਖਣੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵੀਰੇ, ਵਧੀਆ। ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ, ਨੇੜੇ ਬਾਜਾਖਾਨਾ?
ਹਾਂਜੀ। ਨੇੜੇ ਵੀਰੇ ਬਾਜਾਖਾਨਾ ਤੇ ਕੋਟਕਪੂਰਾ ਵੀਰੇ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਹਾਂ, 8847601402।
ਠੀਕ ਆ ਬਾਈ।
ਹਾਂ
ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ ਟੌਪ ਬਰੀਡ ਦੀ, ਕਿਹੜਾ ਸੂਆ ਸੂਈ ਆ?
ਇਹ ਵੀਰੇ ਰੀਜਨਲ ਵੀਰੇ ਦੂਜਾ ਸੂਆ ਵੈੜ ਸੂਈ ਆ। ਸੂਈ ਨੂੰ ਅੱਜ ਵੀਰੇ ਚੌਥਾ ਦਿਨ ਹੋ ਗਿਆ।
ਚੌਥਾ ਦਿਨ।
ਹਾਂ।
ਬੱਚਾ ਕੀ ਆ ਮਗਰ?
ਬੱਚਾ ਵੀਰੇ ਵੱਛੀ ਆ ਮਗਰ।
ਵੱਛੀ ਬਹੁਤ ਚੰਗੀ ਆ ਨਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ ਪਹਿਲਾਂ, ਵੱਛੀ ਬਹੁਤ ਚੰਗੀ ਆ ਤੇ ਵੈੜ ਤਾਂ ਖੈਰ ਚੰਗੀ ਹੈਗੀ ਹੈਗੀ ਆ।
ਵੱਛੀ ਵੀ ਬਹੁਤ ਚੰਗੀ ਆ ਵੀਰੇ। ਹਾਂ, ਬਾਕੀ ਵੀਰੇ ਵੈੜ ਵੀ ਬਹੁਤ ਚੰਗੀ ਆ, ਰੰਗ ਪ੍ਰਿੰਟ ਬੜਾ ਚੰਗਾ। ਬਾਕੀ ਵੀਰੇ ਅਡਰ ਕੁਆਲਿਟੀ ਬਹੁਤ ਟੌਪ ਦੀ ਲੱਗੀ ਆ ਵੈੜ ਨੂੰ,
ਆਰਡਰ ਦੇਖੋ, ਨੇੜ ਤੋਂ ਚੈੱਕ ਕਰਵਾਉਂਦੇ ਆ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਚੈੱਕ, ਕਿਆ ਬਾਤ ਆ, ਫਾੜੀ ਵਾਲਾ ਆਰਡਰ ਹੈ ਨਾ।
ਬਹੁਤ ਸੋਹਣਾ ਲੇਵਾ ਲੱਗਿਆ ਵੈੜ ਨੂੰ ਵੀਰੇ। 10 ਸੂਏ ਬੰਦਾ ਚੋਲੇ ਵੀਰੇ, ਲੇਵਾ ਨਾ ਟੁੱਟੂਗਾ ਵੈੜ ਦਾ, ਜਿਹੜੇ ਹਿਸਾਬ ਨਾਲ ਫਿਟਿੰਗ ਲੱਗੀ ਹੈ ਲੇਵੇ ਦੀ ਨਾ।
ਸਹੀ ਗੱਲ ਆ, ਫਿਟਿੰਗ ਬੜੀ ਤਕੜੀ ਹੈ।
ਹਾਂ, ਬਾਕੀ ਨਾੜਾਂ ਨੂੜਾਂ ਬੜੀਆਂ ਜ਼ਿਆਦੇ ਆ ਵੈੜ ਦੇ ਲੇਵੇ ਤੇ।
ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਨਾੜਾਂ ਦੇਖੋ ਦੋਨੇ ਪਾਸੋਂ, ਲੇਵਾ ਦੇਖੋ, ਕਿਆ ਬਾਤ, ਕੱਲਾ ਕੱਲਾ ਥਣ।
ਹਾਂ, ਬਾਕੀ ਜਿੰਨੀ ਆ ਵੀਰੇ ਵੈੜ ਸਾਰੀ ਦੁੱਧ ਵਾਲੀ ਆ ਵੀਰੇ, ਬਰੀਕ ਵੈੜ ਆ ਪੂਰੀ ਦੁੱਧ ਵਾਲੀ।
ਖੋਲੋ ਬਈ ਖੋਲੋ।
ਹਾਂ,
ਕਿੰਨਾ ਕੁ ਦੁੱਧ ਆ ਹੁਣ ਬਈ?
ਦੁੱਧ ਹੈਗਾ ਵੀਰੇ ਹੁਣ 14 ਤੋਂ 15 ਲੀਟਰ ਵੀਰੇ, ਬੋਲਾ ਹੁਣ ਤਿਆਰ ਹੈ ਇਹਦੇ ਥੱਲੇ ਖੁੱਲਾ।
ਓਕੇ ਬਾਈ, ਠੀਕ ਹੈ।
ਹਾਂ
14 ਤੋਂ 15 ਲੀਟਰ ਬੋਲਾ ਬਾਈ ਕਹਿੰਦਾ ਹਾਜ਼ਰ ਹੈ, ਫੇਸ ਬੜਾ।
ਹਾਂ, ਬੋਲਾ ਤਿਆਰ ਆ ਵੀਰੇ ਜੀ ਖੁੱਲਾ, ਜਿਹੜਾ ਮਿਹਨਤੀ ਵਾਲਾ ਵੀਰੇ।
ਓਕੇ ਬਾਈ,
ਹਾਂ, ਜਿਹੜਾ ਊਂ ਕਹਿ ਦੇਣਾ ਉਹ ਤਾਂ ਬਾਈ 18 19 ਕਿਲੋ ਕਹਿ ਦੇ।
ਓਕੇ ਬਾਈ, ਠੀਕ ਆ। ਪ੍ਰਿੰਟ ਬੜਾ ਚੰਗਾ, ਬਰੀਕੀ ਚ ਬੈੜ ਆ ਬਾਈ, ਥਣ ਲੇਵਾ ਬੜਾ ਕਮਾਲ ਦਾ। ਆਰਡਰ ਦੇਖੋ, ਬਾਕੀ ਟਾਈਮ ਵੀ ਜਿਹੜਾ ਸੁਬਾਹ ਦਾ ਹੀ ਆ, ਸ਼ਾਮ ਤੱਕ ਦੇਖੋ ਆਰਡਰ ਕਿੰਨਾ ਸੋਹਣਾ ਤਿਆਰ ਕਰਦੀ ਆ।
ਹਾਂ,
ਲੇਵਾ ਦੇਖੋ ਫਿਟਿੰਗ ਵਾਲਾ ਪੂਰਾ ਤਗੜਾ ਲੇਵਾ, ਖੁੱਚਾਂ ਤੋਂ ਉੱਪਰ ਉੱਪਰ ਲੇਵਾ ਬਾਈ।
ਬਾਕੀ ਰੰਗ ਪ੍ਰਿੰਟ ਵੀਰੇ ਬਰੀਕ ਵੈੜ ਆ, ਪੂਰੀ ਦੁੱਧ ਵਾਲੀ ਆ ਵੀਰੇ।
ਸਹੀ ਗੱਲ ਆ।
ਹਾਂ,
ਕਿੰਨਾ ਕੁ ਦੇ ਦੂ ਐਸਟੀਮੇਟ ਜਿਹਾ?
ਦੁੱਧ ਵੀਰੇ 20 ਕਿਲੋ ਵੈੜ ਨੂੰ ਨਾਰਮਲੀ ਚਾਹੀਦਾ ਵੀਰੇ ਦੁੱਧ। ਜਿਵੇਂ ਵੀਰੇ ਕੁਆਲਿਟੀ ਆ, ਅਡਰ ਕੁਆਲਿਟੀ ਆ ਵੈੜ ਦੀ ਟੌਪ ਦੀ ਆ। ਬਾਕੀ ਠੰਡੀ ਸੀਲ ਬਹੁਤ ਆ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਕੀ ਪਿੱਛੋਂ ਲੇਵਾ ਵਿਖਾਏ ਵੀਰੇ, ਕਿੱਡਾ ਸੋਹਣਾ ਲੱਗਿਆ ਲੇਵਾ ਵੈੜ ਨੂੰ। ਲੇਵਾ ਵੇਖੋ ਕਿੱਡਾ ਚੰਗਾ ਲੱਗਿਆ ਵੈੜ ਨੂੰ।
ਲੇਵਾ ਵਾਰ-ਵਾਰ ਦਿਖਾਉਂਦੇ ਆ, ਮੇਨ ਗੱਲ ਪਸ਼ੂ ਦੇ ਲੇਵੇ ਦੀ ਹੁੰਦੀ ਆ, ਲੇਵੇ ਦੀ ਕੁਆਲਿਟੀ ਚੈੱਕ ਕਰ ਲਓ।
ਹਾਂ,
ਲੈ ਕਿਆ ਬਾਤ, ਸਹੀ ਗੱਲ ਆ, ਬੜੀ ਤਕੜੀ ਫਿਟਿੰਗ ਆ ਬਈ ਲੇਵੇ ਦੇ ਤੇ।
ਲੇਵਾ ਤਾਂ ਵੀਰੇ ਇਹੋ ਜਿਹੀ ਲੱਖ ਵਾਲੀ ਨੂੰ ਛੇਤੀ ਲੱਗਦਾ ਜਿੰਨਾ ਕਿ ਇਹ ਲਈ ਫਿਰਦੀ ਵਿਚਾਰੀ। ਹਾਂ,
ਨਾੜਾਂ ਨੂੜਾਂ ਦੇਖੋ ਲੇਵੇ ਤੇ ਫੁੱਲ, ਤੇ ਤੋਰਾ ਦੇਖੋ ਬਰੀਕੀ ਬਰੂਕੀ ਦੀ ਕਰਮ ਵਾਲੀ ਫੁੱਲ ਆ ਬਈ। ਤੇ ਮੁੱਲ ਕੀ ਆ ਭਰਾ ਜਾਇਜ਼ ਜਿਹਾ?
ਮੁੱਲ ਵੀਰੇ ਕਰਨ ਦਾ ਵੀਰੇ ਜਿੰਨਾ ਮਰਜ਼ੀ ਕਰਾ ਲਾ, ਪਰ 70,000 ਚੋਂ 2000 ਰੁਪਏ ਛੋੜ ਕਰ 68,000 ਦੀ ਵੱਛੀ ਦੇ ਦਾਂਗੇ ਵੀਰੇ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਜਿੱਡਾ ਮਰਜ਼ੀ ਕਰਾ ਲਓ ਮੁੱਲ, ਤੇ 70,000 ਚ ਬਾਈ ਕਹਿੰਦਾ 2000 ਛੋਟ ਕਰ ਦਾਂਗੇ, 68,000 ਦੀ ਵੈੜ ਦੇ ਦਿਆਂਗੇ ਬਾਈ।
ਹਾਂ,
ਮੁੱਲ ਜਮਾ ਜਾਇਜ਼ ਆ, ਪਹਿਲਾਂ ਵੀ ਮੁੱਲ
ਬਾਕੀ ਵੀਰੇ ਵੱਛੀ ਬਹੁਤ ਚੰਗੀ ਆ ਵੀਰੇ ਮਗਰ, ਜਿੰਨੀ ਵੀ ਚੰਗੀ ਕਹਿ ਦਈਏ।
ਹਾਂ, ਬੱਚਾ ਮਗਰ ਵੱਛੀ, ਵੱਛੀ ਫੁੱਲ ਕੁਆਲਿਟੀ ਵਾਲੀ।
ਵੀਰੇ ਨਾਲ ਹੀ ਵੈੜ ਤਿਆਰ ਹੋ ਜਾਣੀ ਆ ਵੀਰੇ।
ਹਾਂ ਵੀਰੇ, ਸਾਲ ਡੇਢ ਸਾਲ ਨੂੰ ਵੱਛੀ ਨੇ ਨਾਲ ਹੀ ਤਿਆਰ।
ਵੱਛਾ ਹੁੰਦਾ ਫਿਰ ਵੀ ਲਿਆਣਾ ਪੈਣਾ ਸੀਗਾ, ਪਰ ਵੱਛੀ ਵੀਰੇ ਸਾਂਭੀ ਰਾਸ ਆ ਜਾਊਗੀ।
ਸਹੀ ਗੱਲ ਆ।
ਬਾਕੀ ਵੀਰੇ ਅਡਰ ਵਿਖਾ ਵੀਰੇ, ਕਿੱਡਾ ਚੰਗਾ ਲੱਗਿਆ ਵੈੜ ਨੂੰ ਲੇਵਾ।
ਵਾਰੀ ਵਾਰੀ ਅਡਰ ਦੇਖੋ ਲੈ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਫਾੜੀ ਵਾਲਾ ਅਡਰ, ਮੁੱਲ ਵੀ ਜਾਇਜ਼ ਆ ਵੀਰੇ ਮਾਨ।
ਹਾਂ ਵੀਰੇ, ਐ ਨੀਗਾ ਕਿ ਛੋਟੀ ਵੈੜ ਆ ਵੀਰੇ, ਪੂਰੀ ਵੱਡੀ ਵੈੜ ਆ, ਕੋਈ ਛੋਟੀ ਵੈੜ ਨਹੀਂ ਗੀ ਜਿਹੜੀ ਗੱਲ ਆ।
ਕੱਦ ਦਾ ਐਸਟੀਮੇਟ ਲਾ ਲਓ ਬਾਈ।
ਬਾਕੀ ਰੰਗ ਪ੍ਰਿੰਟ ਬਹੁਤ ਹੀ ਸੋਹਣਾ ਵੈੜ ਦਾ ਵੀ, ਜਿੰਨਾ ਵੀ ਕਹਿ ਦਈਏ ਨਾ।
ਸਹੀ ਆ ਬਾਈ।
ਹਾਂ।
ਅੱਗੇ ਭਰਾ 2 ਨੰਬਰ ਤੇ ਕਿਹੜਾ ਸੂਆ ਵੀਰੇ?
ਇਹ ਵੀਰੇ ਦੂਜਾ ਸੂਆ ਵੈੜ ਸੂਈ ਆ।
ਕਦੋਂ ਸੂਈ ਆ ਭਰਾ?
ਇਹਨੂੰ ਵੀਰੇ ਸੂਈ ਨੂੰ ਅੱਜ ਹੋ ਗਏ ਵੀਰੇ ਇਹਨੂੰ ਆਪਣਾ 12 ਤੋਂ 13 ਦਿਨ ਹੋ ਗਏ ਹੋਣੇ ਆ।
12 ਤੋਂ ਓਕੇ।
15 ਹੋ ਗਏ, 15 ਹੀ ਹੋ ਗਏ ਹੋਣਾ। ਹਾਂ, ਇਹ ਵੀਰੇ ਆਪਾਂ ਗੱਭਣ ਲਈ ਸੀਗੀ ਵੀਰੇ ਵੈੜ। ਉਦੋਂ ਥੋੜਾ ਥਣ ਆਪਣਾ ਨਾ ਥਣ ਖਿੱਚੇ ਸੀਗੇ।
ਠੀਕ ਆ।
ਤੇ ਥਣ ਹੋਣਾ ਘੱਟ ਆ ਵੀਰੇ, 25-30 ਧਾਰਾਂ ਆਉਂਦੀਆਂ ਇੱਕ ਥਣ 'ਚ।
ਓਕੇ।
ਦੁੱਧ ਹੋਊਗਾ ਵੀਰੇ 14 ਤੋਂ 15 ਕਿਲੋ ਦੁੱਧ ਹੋਊਗਾ ਹੁਣ ਖੁੱਲਾ ਦੇ ਥੱਲੇ।
ਠੀਕ ਆ।
ਹਾਂ।
ਬੱਚਾ ਕਿਹੜਾ?
ਬੱਚਾ ਵੀਰੇ ਵੱਛਾ ਇਹਦੇ ਮਗਰ।
ਆਹ ਬੱਚਾ?
ਹਾਂ, ਚੁਆਈ ਚੁਈ ਦੀ ਇੱਕ ਨੰਬਰ ਆ ਵੀਰੇ, ਇੰਨੀ ਠੰਡੀ ਸੀਲ ਆ ਵੀਰੇ, ਜਿਵੇਂ ਮਰਜ਼ੀ ਬੈਠਾ ਰਹੇ। ਹਾਂ।
ਥਣ ਦੇਖੋ, ਮੁੱਠੀ ਵਾਲਾ ਥਣ, ਇੱਕ ਥਣ ਬਾਈ ਕਹਿੰਦਾ ਵੀ ਮੰਨ ਕੇ ਚੱਲ ਤਿਲ ਮੰਨ ਲੈ।
ਨਹੀਂ ਨਹੀਂ, ਤਿਲ ਨਹੀਂ ਵੀਰੇ, 25-30 ਧਾਰਾਂ ਆਉਂਦੀਆਂ ਬਾਈ।
25-30 ਧਾਰਾਂ।
ਹਾਂ, ਮੁੜਦੇ ਸੂਏ ਨੂੰ ਵੀਰੇ ਵੈੜ ਵੀਰੇ ਆਪਾਂ 60,000 ਦੀ ਬੰਦਾ ਪਾਸ ਕਰਾ ਦੇ। ਮੁੜਦੇ ਸੂਏ ਨੂੰ ਵੈੜ ਪਾਸ ਆ ਵੀਰੇ, ਜਿਹਨੂੰ ਮਰਜ਼ੀ ਬੰਦਾ ਪਾਸ ਕਰਾ ਦੇ।
ਓਕੇ।
ਹਾਂ।
ਠੀਕ ਆ।
ਤਿਲ ਤਾਂ ਹੋਵੇ ਵੀਰੇ ਕੁਛ ਆਵੇ ਨਾ, ਇਹ ਚ ਵੀਰੇ 25-30 ਧਾਰਾਂ ਆਉਂਦੀਆਂ, ਤੀਜਾ ਹਿੱਸਾ ਥਣ ਹੈਗਾ ਇਹ।
ਓਕੇ।
ਹਾਂ।
ਖੋਲ ਦੇ ਬਾਈ।
ਪਰ ਵੀਰੇ ਆਪਾਂ ਤਿੰਨ ਥਣ ਦੇ ਦੇਵਾਂਗੇ ਵੀਰੇ ਕਰਕੇ।
ਓਕੇ।
ਹਾਂ।
ਤਿੰਨ ਥਣ ਬਈ ਸਹੀ ਚੱਲਦੇ, ਇੱਕ ਚੋਂ 20-25 ਧਾਰਾਂ ਆਉਂਦੀਆਂ ਨੇ, ਜਮਾ ਤਿਲ ਨਹੀਂ, ਚੱਲ ਵੀ ਸਕਦਾ। ਅਗਲੇ ਸੂਏ ਨੂੰ ਬਾਈ ਕਹਿੰਦਾ ਪੂਰਾ
ਵੀਰੇ ਪਤਾ ਮਿਹਨਤ ਕਰਨੀ ਪੈਣੀ ਆ ਵੀਰੇ, ਆਪਣੇ ਕੋਲ ਟਾਈਮ ਹੈ ਨਹੀਂਗਾ ਕਰਨ ਦਾ, ਜਿਹੜੀ ਗੱਲ ਹੈ।
ਸਹੀ ਆ ਬਾਈ, ਫੁੱਲ ਬਰੀਡ ਆ, ਬੱਚੇ ਬਹੁਤ ਚੰਗੇ ਦਿੰਦੀ ਉਹ, ਪ੍ਰਿੰਟ ਪ੍ਰਿੰਟ ਫੁੱਲ ਚੰਗਾ। ਦੇਖੋ ਤੋਰਾ, ਤੋਰਾ ਨੰਬਰ 1, ਦੁੱਧ ਵੀ ਬਾਈ ਨੇ ਚੰਗਾ ਤਿਆਰ ਦੱਸਿਆ।
ਖੁੱਲਾ ਤਿਆਰ ਆ ਵੀਰੇ ਇੰਨਾ ਵੀਰੇ, ਕੋਈ ਬੰਦਾ ਦੋ ਟਾਈਮ ਤਿੰਨ ਟਾਈਮ ਚੋ ਸਕਦਾ ਆਪਣੇ ਕੋਲੇ। ਹਾਂ।
ਠੀਕ ਆ ਬਾਈ, ਤੋਰਾ ਦੇਖੋ ਬਾਈ ਕਮਾਲ ਦਾ।
ਬਾਕੀ ਰੰਗ ਪ੍ਰਿੰਟ ਵੀਰੇ, ਨਾੜਾਂ ਨੂੜਾਂ ਬਹੁਤ ਜ਼ਿਆਦਾ ਲੱਗੀਆਂ ਵੀਰੇ, ਪਰਲੇ ਪਾਸੇ ਨਾੜਾਂ ਕਿੱਡੀਆਂ ਚੰਗੀਆਂ ਲੱਗੀਆਂ।
ਪਿਛਾਂ ਤੋਂ ਅਡਰ ਦੇਖੋ ਬਾਈ ਕਮਾਲ ਦਾ।
ਬਸ ਪਤੇ।
ਲੈ ਫੇਸ ਦੇਖੋ, ਫੇਸ ਬੜਾ ਪਿਆਰਾ ਕਰਮਾਂ ਦਾ, ਨਾੜਾਂ ਦੇਖੋ ਲੈ ਫੁੱਲ ਨਾੜਾਂ, ਕੀ ਬਾਤ ਹੈ।
ਪਰਲੇ ਪਾਸੇ ਵਿਖਾਓ ਕਿੱਡੀਆਂ ਚੰਗੀਆਂ ਨਾੜਾਂ ਲੱਗੀਆਂ ਵੈੜ ਦੇ।
ਕੀ ਬਾਤ। ਤੇ ਕੀ ਮੁੱਲ ਆ ਭਰਾ ਜਾਇਜ਼ ਇਹਦਾ ਫਿਰ?
ਜਾਇਜ਼ ਵੀਰੇ ਆਪਣੀ ਤਾਂ ਲਈ ਹੋਈ ਇਹ 65-70 ਹਜ਼ਾਰ ਦੀ ਵੈੜ, ਪਰ ਹੁਣ ਜਿਹੜਾ ਘਾਟਾ ਤਾਂ ਘਾਟਾ ਹੀ ਰਹਿਣਾ ਹੈਗਾ। ਇਹ 32,000 ਦੀ ਵੈੜ ਦੇ ਦਾਂਗੇ ਅੱਜ ਬਾਈ।
ਚੱਕ ਬਾਈ।
ਹਾਂ।
ਜਮਾ ਜਾਇਜ਼ ਮੁੱਲ ਆ, 32,000 ਦੀ ਬਾਈ।
ਬਾਈ ਕੋਈ ਵੱਛੀ ਨਹੀਂ ਦਿੰਦਾ ਵੀਰੇ, ਇਹਨੇ ਤਾਂ ਦੁੱਧ ਵੀਰੇ ਆਦਾ ਦਸੀ ਦੋ ਦਸੀਆਂ ਦੁੱਧ ਬੁੱਧਾ ਪੈਸੇ ਪੂਰੇ ਕਰ ਜਾਣੇ ਨੇ।
ਸਹੀ ਗੱਲ ਆ ਬਾਈ।
ਹਾਂ, ਐਡੀ ਕੀ ਚੰਗੀ ਵੈੜ ਆ।
ਸਹੀ ਗੱਲ ਆ।
ਇਹ ਤਾਂ ਆਪਣੇ ਕੋਲ ਥਾਂ ਥੋੜਾ ਹੈਗਾ, ਖੜਾਉਣ ਦੀ ਨਹੀਂ ਤਾਂ ਲੋੜ ਨਹੀਂ ਵੀਰੇ।
ਪੂਰਾ ਚੰਗਾ, ਮੁੱਲ ਜਮਾ ਜਾਇਜ਼ ਰੱਖਿਆ ਬਾਈ ਨੇ, 32,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ।
ਬਸ ਦੇਣ ਵਾਲਾ ਲੈਣ ਵਾਲਾ ਮੁੱਲ ਜਾਈ ਆ ਬਸ।
ਬਹੁਤ ਠੀਕ ਆ ਬਾਈ, ਅਡਰ ਵੀ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ ਤੇ ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਭਰਾ?
ਇੱਕ ਨੰਬਰ ਹੋਊਗੀ ਵੀਰੇ ਚਵਾਈ ਤਾਂ ਵੀਰੇ।
ਚਵਾਈ।
ਹਾਂ।
ਚੁਆਈ ਤਾਂ ਆਪਾਂ ਧਾਰਾਂ ਮਾਰ ਕੇ ਵਿਖਾ ਦਿੰਨੇ ਆ। ਐਂਡ ਤੇ ਆਪਾਂ ਧਾਰਾਂ ਮਾਰ ਦਿੰਨੇ ਆ, ਕੇਰਾਂ ਆਪਾਂ ਗਾਈਆਂ ਵਿਖਾ ਦਿੰਨੇ ਆ।
ਕੋਈ ਚੱਕਰ।
ਹਾਂ।
ਅੱਗੇ 3 ਨੰਬਰ, ਕਿਹੜਾ ਸੂਆ ਭਰਾ?
ਇਹ ਵੀਰੇ ਜਰਸੀ ਦੂਜਾ ਸੂਆ ਵੈੜ ਸੂਈ ਵੀ ਆ।
ਕਦੋਂ ਸੂਈ ਆ?
ਸੂਈ ਨੂੰ ਨਾ ਵੀਰੇ 25-26 ਦਿਨ ਹੋ ਗਏ ਨੇ ਸੂਈ ਨੂੰ।
ਓਕੇ।
ਦੁੱਧ ਵੀਰੇ ਮਿੰਤੀ ਵਾਲਾ 12 ਲੀਟਰ ਹੋਊਗਾ ਇਹਦੇ ਥੱਲੇ।
ਠੀਕ ਆ।
ਹਾਂ।
ਬੱਚਾ ਕੀ ਆ?
ਬੱਚਾ ਵੀਰੇ ਵੱਛਾ ਇਹਦੇ ਆ ਮਗਰ ਬੈਠਾ। ਚੁਆਈ ਚੁਈ ਇੱਕ ਨੰਬਰ ਆ ਵੀਰੇ, ਭੂਰ ਛਿੱਟੇ ਦੀ ਫੁੱਲ ਗਾਰੰਟੀ ਹੋਏਗੀ, ਥਣ ਘੱਟ ਵੱਧ ਦੀ। ਹਾਂ, ਬਾਕੀ ਬਰੀਡ ਬਰੂਡ ਕੁਆਲਿਟੀ ਬਹੁਤ ਆ। ਇਹ ਵੀ ਵੱਛੀ ਵੀਰੇ 40,000 ਦੀ ਦੇ ਦਾਂਗੇ ਆਪਾਂ।
ਚੱਕ।
ਹਾਂ।
ਮੁੱਲ ਜਮਾ ਜਾਇਜ਼, 40,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਫੁੱਲ ਗਾਰੰਟੀ ਹੋਊਗੀ ਵੀਰੇ ਆਪਣੀ, ਕੜ ਕੱਪਾ ਕੇ ਤੇ ਘਰੇ ਚੱਲਣਾ ਵੀਰੇ, ਸਾਫ ਸੁਥਰੀਆਂ ਵੈੜਾਂ।
ਫੇਸ ਬੜਾ ਚੰਗਾ, ਬੁੱਧੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ।
ਬਾਕੀ ਵੀਰੇ ਸਾਫ ਸੁਥਰੀ ਬਹੁਤ ਸੋਹਣੀ ਵੈੜ ਬਹੁਤ ਆ, ਜਿੰਨੀ ਵੀ ਕਹਿ ਦਈਏ।
ਚਮਕ ਫੁੱਲ ਆ ਬਈ, ਤੇ ਬਲ ਢਿੱਲਾਂ ਚੈੱਕ ਕਰ ਲਓ, ਲੇਵਾ ਬਹੁਤ ਸੋਹਣਾ ਬਾਈ, ਤੇ ਦੁੱਧ ਵੀ ਬਾਈ ਨੇ ਚੰਗਾ ਤਿਆਰ ਦੱਸਿਆ। ਵੱਡੀ ਗੱਲ ਮੁੱਲ ਦੀ ਆ, ਮੁੱਲ ਵੀ ਜਮਾ ਜਾਇਜ਼ ਹੀ।
ਵੀਰੇ ਤੋਕੜਾਂ ਵਾਲੇ ਮੁੱਲ ਆ ਵੀਰੇ, ਸੱਜਰ ਵਹਿੜਾਂ ਦਿੰਨੇ ਆਪਾਂ।
40,000 ਰੁਪਿਆ ਮੁੱਲ ਆ, ਮਾਣ ਤਾਣ ਵੀ ਵਿੱਚੋਂ ਜ਼ਰੂਰ ਹੋ ਜੂ। ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ ਬਾਈ। ਕਿਆ ਬਾਤ ਆ ਬਾਈ।
ਬਾਕੀ ਵੀਰੇ ਬਰੀਡ ਇੰਨੀ ਕਾ ਨਾ ਵੈੜ ਦੀ, ਜਿੰਨੀ ਵੀ ਕਹਿ ਦਈਏ ਉਨੀ ਕਾ।
ਸਹੀ ਗੱਲ।
ਦੇਖੋ।
ਫੇਸ ਦੇਖੋ, ਫੇਸ ਦੀ ਬਿਊਟੀ ਕਮਾਲ ਆ, ਟੋਆ ਟੂਆ ਬਹੁਤ ਚੰਗਾ, ਬੋਦੀ ਬਾਦੀ ਚੰਗੀ।
ਬਹੁਤ ਸੋਹਣੀ ਵੈੜ ਆ ਵੀਰੇ, ਜਿੰਨੀ ਵੀ ਕਹਿ ਦਈਏ ਉਨੀ ਨਾ।
ਦੇ ਵਿੱਚ ਫੁੱਲ ਆ, ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਬਾਕੀ ਠੰਡੀ ਬਹੁਤ ਆ ਵੀਰੇ, ਜਿੱਥੇ ਬੈਠਾ ਮਰਜੀ ਚੋਈ ਜਾ ਵੀਰੇ।
ਜਿਵੇਂ ਮਰਜੀ, ਜਿੱਥੇ ਮਰਜੀ ਬਹਿ ਜਾ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ।
ਨਾ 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 ਵੀਰੇ, ਹਿੱਲਣ ਹੁੱਲਣ ਬਾਰੇ ਤਾਂ ਪਤਾ ਹੀ ਨਹੀਂ ਇਹਨੂੰ ਵੀਰੇ।
ਸਹੀ ਆ ਬਾਈ। ਮੁੱਲ ਵੀ ਭਰਾ ਨੇ ਜਾਇਜ਼ ਜਿਹਾ ਰੱਖਿਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਤੋਰਾ ਚੰਗਾ, ਚਮਕ ਚੰਗੀ ਹੈ, ਚੰਗੀ ਆ ਵੈੜ, ਸੁਨੱਖੀ ਆ ਬਾਈ।
ਬਾ ਇਹਦਾ ਮੁੱਲ ਵੀਰੇ ਮੇਲਾ ਲੁੱਟਣ ਵਾਲੀ ਆ ਵਾ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਸਹੀ ਆ ਬਾਈ, ਮੁੱਲ ਜਮਾ ਜਾਇਜ਼ ਆ, ਇਸ ਭਾਅ ਨਹੀਂ ਮਿਲਦੀਆਂ ਹਨਾ ਵੀਰੇ।
ਕੋਈ ਨਹੀਂ ਵੀਰੇ ਦਿੰਦਾ ਇਹੋ ਜਿਹੇ ਭਾਅ ਇਹੋ ਜਿਹੀਆਂ ਵੈੜਾਂ ਵੀਰੇ।
ਫੇਸ ਦੇਖੋ।
ਦੇਖੋ ਕਿੱਡੀ ਚੰਗੀ ਵੈੜ ਆ।
ਬਹੁਤ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ।
ਬੱਚੇ ਬੁੱਚੇ ਵੀਰੇ ਟੌਪ ਦੇ ਦਊਗੀ ਵੀਰੇ, ਜਿੰਨੇ ਵੀ ਕਹਿ ਦਈਏ ਉਨੇ।
ਖੜਨੀ ਖੁੜਨੀ ਪੂਰੀ।
ਬਹੁਤ ਚੰਗੀ ਵੀਰੇ ਵੈੜ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਚਵਾਈ ਦੇਖੋ, ਚੋਣ ਦੇਖੋ, ਲੈ ਬਾਈ, ਮਾਰਦੇ ਸਿੱਧੀਆਂ ਕਰਕੇ ਧਾਰਾਂ, ਚਵਾਈ ਦੇਖੋ ਲੈ, ਨੰਬਰ 1 ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਪੂਰੀ ਪੋਲੀ ਚਵਾਈ ਆ। ਲੈ ਮਗਰਲੇ ਥਣਾਂ ਚੈੱਕ ਕਰ ਲਓ ਚਵਾਈ, ਲੈ ਧਾਰਾਂ ਆਉਂਦੀਆਂ ਹਨਾ ਇਹਦੇ ਚ।
ਵੀਰੇ ਮੈਂ ਕਹਿੰਦਾ ਵੀਰੇ ਤੀਜਾ ਹਿੱਸਾ ਥਣ ਆ ਵੀਰੇ।
ਤੀਜਾ ਹਿੱਸਾ ਥਣ ਹੈਗਾ। ਲੈ ਚਵਾਈ ਦੇਖੋ ਬਾਈ, ਨੰਬਰ 1 ਚਵਾਈ ਹੈ। ਕਿਆ ਬਾਤ ਆ, ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਚੱਲ, ਕੋਈ ਚੱਕਰ ਹੀ ਨਹੀਂ।
ਬਹੁਤ ਜਿਵੇਂ ਮਰਜ਼ੀ ਬੈਠਾ ਰਹੇ ਵੀਰੇ। ਜਿਹੜਾ ਬੰਦਾ ਵੀਰੇ ਸਿੱਖ ਵੀ ਜਾਊਗਾ ਤੇ ਵੀਰੇ ਚਵਾਈ ਕਰਨੀ।
ਸਹੀ ਗੱਲ ਆ ਬਾਈ।
ਇਹ ਵੀ ਵੀਰੇ
ਕਿਆ ਬਾਤ ਆ, ਚਵਾਈ ਇਹਦੀ ਵੀ ਚੰਗੀ ਆ ਨਾ।
ਬਹੁਤ ਬਹੁਤ।
ਨਾਲੇ ਕੋਈ ਪਸਮਾ ਨਹੀਂ ਕਰਾਇਆ।
ਨਾ ਨਾ ਵੀਰੇ, ਇਹ ਤਾਂ ਵੀਰੇ ਬੱਕਰੀਆਂ ਵਰਗੀਆਂ ਹੁੰਦੀਆਂ ਤਾਂ ਵੀਰੇ।
ਸਹੀ ਗੱਲ ਆ। ਲੈ
ਇੰਨੀਆਂ ਕੁ ਠੰਡੀਆਂ ਹੁੰਦੀਆਂ ਇਹ।
ਲੈ ਚਵਾਈ ਚੂਈ ਇਹਦੀ ਵੀ ਨੰਬਰ 1 ਆ। ਕਿਆ ਬਾਤ ਆ, ਮੋਟੀ ਮੋਟੀ ਚਵਾਈ ਆ, ਚੋਣ ਨਿਬੜਦਾ ਹਨਾ।
ਬਹੁਤ ਵੀਰੇ, ਬਹੁਤ ਵਧੀਆ ਚਵਾਈ ਆ ਵੀਰੇ। ਇਹ ਤਾਂ ਬੱਚਾ ਬੁੱਚਾ ਨਹੀਂ ਛੱਡਿਆ ਆਪਾਂ ਇਹਦੇ ਥੱਲੇ।
ਹਾਂ।
ਬਹੁਤ ਵਧੀਆ ਠੰਡੀ ਵੈੜ ਆ।
ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।